ਸਤਿ ਸ਼੍ਰੀ ਅਕਾਲ ਜੀ। ਅ, ਕੁਝ ਟਾਈਮ ਪਹਿਲਾਂ ਇੱਕ ਬੇਨਤੀ ਕੀਤੀ ਸੀਗੀ ਪੰਜਾਬ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਸੋ ਅ, ਕਿ ਐਸਐਚਓ ਕੋਟਫੱਤਾ ਨੇ ਸਾਡੇ ਨਾਲ ਮਿਸਬਿਹੇਵ ਕੀਤਾ। ਸੋ ਉਸ ਦੇ ਸੰਬੰਧ ਦੇ ਵਿੱਚ ਸਾਡੀ ਹੁਣੇ ਐਸਐਸਪੀ ਮੈਡਮ ਬਠਿੰਡਾ ਨਾਲ ਗੱਲਬਾਤ ਹੋਈ ਆ ਤੇ ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਕਿ ਅੱਗੇ ਤੋਂ ਅ, ਪੰਜਾਬ ਵਾਸੀਆਂ ਨਾਲ ਕਿਸੇ ਨਾਲ ਵੀ ਇਹੋ ਜਿਹਾ ਮਿਸਬਿਹੇਵ ਜਿਹੜਾ ਹੈਗਾ ਨਹੀਂ ਹੋਊਗਾ। ਅ, ਸਾਡੇ ਕੋਲ ਸਰਦਾਰ ਸੰਦੀਪ ਸਿੰਘ ਜੀ ਥਾਣਾ ਆਨੰਦਗੜ੍ਹ ਤੋਂ ਐਸਐਚਓ ਸਾਹਿਬ ਪਹੁੰਚੇ ਨੇ ਤੇ ਇਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਵਾਇਆ ਕਿ ਅੱਗੇ ਤੋਂ ਕਿਸੇ ਵੀ ਅ, ਕਿਸੇ ਵੀ ਪਿੰਡ ਵਾਸੀ ਨਾਲ ਅ, ਕਦੇ ਵਾਸਤੇ ਵੀ ਕੋਈ ਇਹੋ ਜਿਹੀ ਟ੍ਰੈਜਡੀ ਜਿਹੜੀਆਂ ਹੈਗੀਆਂ ਨਹੀਂ ਵਾਪਰੂਗੀ, ਤੁਹਾ- ਤੁਹਾਡੇ ਨਾਲ ਕੋਈ ਵੀ ਜਿਹੜਾ ਮੁਲਾਜ਼ਮ ਆ ਉਹ ਮਿਸਬਿਹੇਵ ਨਹੀਂ ਕਰੂਗਾ। ਸੋ ਅਸੀਂ ਇਹਨਾਂ ਦਾ ਅ, ਇਹਨਾਂ ਨੂੰ ਵੀ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਵੀ ਅ, ਅੱਗੇ ਤੋਂ ਵੀ ਕੋਈ ਇਹੋ ਜਿਹੀ ਗੱਲਬਾਤ ਜਿਹੜੀ ਹੈਗੀ ਆ ਕਿ ਅ, ਪ੍ਰਸ਼ਾਸਨ ਨੂੰ ਪਹਿਲਾਂ ਵੀ ਨਹੀਂ ਪਰੇਸ਼ਾਨ ਕੀਤਾ, ਆਉਣ ਵਾਲੇ ਸਮੇਂ 'ਚ ਵੀ ਨਹੀਂ ਪਰੇਸ਼ਾਨ ਕਰਾਂਗੇ। ਅਸੀਂ ਪ੍ਰਸ਼ਾਸਨ ਦੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਸੋ ਅ, ਮੈਡਮ ਨਾਲ ਗੱਲ ਹੋ ਚੁੱਕੀ ਹੈ, ਮੈਡਮ ਨੇ ਸਾਨੂੰ ਸੰਤੁਸ਼ਟੀ ਕਰਵਾਈ ਹੈ ਕਿ ਐ ਕਿ ਕੋਈ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ ਕਿ ਪ੍ਰਸ਼ਾਸਨ ਅ, ਅ, ਤੁਹਾਡੇ ਨਾਲ ਨਹੀਂ ਖੜ੍ਹਾ, ਪ੍ਰਸ਼ਾਸਨ ਪੂਰੇ ਅ, ਮਤਲਬ ਕਿ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ। ਅ, ਸਰਦਾਰ ਅ, ਸੰਜੀਤ ਸਿੰਘ ਜੀ ਵੀ ਸਾਡੇ ਨਾਲ ਖੜ੍ਹੇ ਨੇ, ਇਹਨਾਂ ਨੇ ਵੀ ਸਾਨੂੰ ਭਰੋਸਾ ਦਿਵਾਇਆ ਕਿ ਜੇ ਕੋਈ ਵੀ ਕਿਤੇ ਇਹੋ ਜਿਹੀ ਟ੍ਰੈਜਡੀ ਤੁਹਾਡੇ ਨਾਲ ਵਾਪਰਦੀ ਆ ਤਾਂ ਸਰਕਾਰ ਤੇ ਪ੍ਰਸ਼ਾਸਨ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ।